ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸੂਹੀ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ ਅੰਮ੍ਰਿਤ ਬਚਨ ਸਾਧ ਕੀ ਬਾਣੀ, ਜੋ ਜੋ ਜਪੈ ਤਿਸ ਕੀ ਗਤ ਹੋਵੈ, ਹਰ ਹਰ ਨਾਮ ਨਿਤ ਰਸਨ ਬਖਾਨੀ। ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ। ਜਦੋਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਮੰਦਰ ਸਪਤਕ ਵਿੱਚ ਸ਼ਬਦ ਦਾ ਚਲਨ ਸ਼ੁੱਧ ਧਾਤਕ ਹੈ ਅਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਸ਼ੁੱਧ ਗਾ, ਇਸ ਤੋਂ ਬਾਅਦ ਪਾ, ਇਸ ਸਵਰ ਤੇ ਜਾਣਾ ਹੈ। ਇਸ ਤੋਂ ਬਾਅਦ ਸ਼ੁੱਧ ਧਾ, ਕੋਮਲ ਨੀ ਅਤੇ ਤਾਰ ਸਪਤਕ ਵਿੱਚ ਸਾ, ਇੱਥੇ ਤੱਕ ਹੀ ਸ਼ਬਦ ਦਾ ਚਲਨ ਹੈ ਤੇ ਆਸਾਨੀ ਦੇ ਨਾਲ ਛੋਟੀਆਂ ਬੱਚੀਆਂ ਵੀ ਇਸ ਸ਼ਬਦ ਨੂੰ ਗਾਇਨ ਕਰ ਸਕਦੀਆਂ ਹਨ, ਸਿੱਖ ਸਕਦੀਆਂ ਹਨ। ਟਿਊਨ ਵੀ ਆਸਾਨ ਹੈ। ਤੇ ਹੁਣ ਆਪਾਂ ਦੇਖਦੇ ਹਾਂ ਪਹਿਲਾਂ Amrit Bachan Saad Ki Bani, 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 ਜੋ ਜੋ ਜਪੈ ਤਿਸ ਕੀ ਗਤ ਹੋਵੈ, ਹਰ ਹਰ ਨਾਮ ਨਿਤ ਰਸਨ ਬਖਾਣੀ। Amrit Bachan Saad Ki Bani, Amrit Bachan Saad Ki Bani. ਤੇ ਜਦੋਂ ਕੱਲੇ ਕੱਲੇ ਸੁਰ ਤੇ ਸ਼ਬਦ ਨੂੰ ਗਾਇਨ ਕਰਦੇ ਹਾਂ, Amrit Bachan Saad Ki Bani, ਜਦੋਂ ਇੱਧਰ ਜਾਣਾ ਹੈ ਤਾਂ ਹਲਕਾ ਜਿਹਾ ਟੱਚ ਇਸ ਸਾ ਸੁਰ ਦੇ ਨਾਲ ਹੋਣਾ ਹੈ, ਨਹੀਂ ਤਾਂ ਸਿੱਧੇ ਵੀ ਆਪਾਂ ਆ ਸਕਦੇ ਹਨ। Amrit Bachan Saad Ki Bani, Amrit Bachan Saad Ki Bani. ਤੇ ਅਗਲੀ ਪੰਕਤੀਆਂ ਬਿਲਕੁਲ ਸੇਮ ਇਸੇ ਤਰੀਕੇ ਨਾਲ, ਜੋ ਜੋ ਜਪੈ ਤਿਸ ਕੀ ਗਤ ਹੋਵੈ, ਹਰ ਹਰ ਨਾਮ ਨਿਤ ਰਸਨ ਬਖਾਣੀ। ਜੋ ਜੋ ਜਪੈ ਤਿਸ ਕੀ ਗਤ ਹੋਵੈ। ਹਰ ਹਰ ਨਾਮ ਨਿਤ ਰਸਨ ਬਖਾਨੀ। ਇਸ ਤੋਂ ਬਾਅਦ Amrit Bachan Saad Ki Bani. ਤੇ ਹੁਣ ਆਪਾਂ ਦੇਖਦੇ ਹਾਂ ਅੰਤਰਾ। ਕਲੀ ਕਾਲ ਕੇ ਮਿਟੇ ਕਲੇਸਾ, ਏਕੋ ਨਾਮ ਮਨ ਮੈਂ ਪਰਵੇਸਾ। ਏਕੋ ਨਾਮ ਮਨ ਮੈਂ ਪਰਵੇਸਾ, ਜੋ ਜੋ ਜਪੈ ਤਿਸ ਕੀ ਗਤ ਹੋਵੈ। ਜੋ ਜੋ ਜਪੈ ਤਿਸ ਕੀ ਗਤ ਹੋਵੈ। ਹਰ ਹਰ ਨਾਮ ਨਿਤ ਰਸਨ ਬਖਾਨੀ। ਕਲੀ ਕਾਲ ਕੇ ਮਿਟੇ ਕਲੇਸਾ। ਪਹਿਲਾਂ ਅੰਤਰੇ ਦੀਆਂ ਦੋਨੋਂ ਪੰਕਤੀਆਂ ਜੋ ਕਿ ਇਸੇ ਤਰੀਕੇ ਨਾਲ ਹਨ। ਕਲੀ ਕਾਲ ਕੇ, ਜੇ ਤੁਸੀਂ ਸਾ ਤੇ ਨਹੀਂ ਜਾਣਾ ਇੱਥੇ ਤੱਕ ਇੱਥੇ ਤੱਕ ਵੀ ਹੋ ਸਕਦਾ ਹੈ ਕਿਉਂਕਿ ਹਲਕਾ ਜਿਹਾ ਟੱਚ ਹੈ ਸਾ ਤੇ। ਕਲੀ ਕਾਲ ਕੇ, ਕਲੀ ਕਾਲ ਕੇ, ਦੋਨੋਂ ਤਰੀਕੇ ਨਾਲ ਗਾਇਨ ਕੀਤਾ ਜਾ ਸਕਦਾ ਹੈ। ਮਿਟੇ ਕਲੇਸਾ, ਫਿਰ ਸੇਮ ਏਕ ਨਾਮ ਏਕ ਨਾਮ ਮਨ ਮੈਂ ਪਰਵੇਸਾ। ਫਿਰ ਤੋਂ ਦੇਖੀਏ। ਕਲੀ ਕਾਲ ਕੇ ਮਿਟੇ ਕਲੇਸਾ, ਏਕੋ ਨਾਮ ਮਨ ਮੈਂ ਪਰਵੇਸਾ। ਤੇ ਇਸ ਦੇ ਨਾਲ ਜੋ ਜੋ ਜਪੈ ਤਿਸ ਕੀ ਗਤ ਹੋਵੇ ਕਿਵੇਂ ਜੋੜਨਾ ਹੈ? ਜੋ ਜੋ ਪਹਿਲਾਂ ਅੰਤਰੇ ਦੀ ਦੂਸਰੀ ਪੰਕਤੀ ਨੂੰ ਗਾਇਨ ਕਰਨਾ ਹੈ। ਏਕ ਨਾਮ ਮਨ ਮੈਂ ਪਰਵੇਸਾ, ਫਿਰ ਤੋਂ।
ਏਕ ਨਾਮ ਮਨ ਮੈਂ ਪਰਵੇਸਾ।
ਤੇ ਇਹਦੇ ਨਾਲ ਹੀ
ਜੋ ਜੋ ਜਪੈ ਤਿਸ ਕੀ ਗਤ ਹੋਵੈ।
ਫਿਰ ਤੋਂ।
ਜੋ ਜੋ ਜਪੈ ਤਿਸ ਕੀ ਗਤ ਹੋਵੈ।
ਤੇ ਜਦੋਂ ਇੱਕ ਤਰੀਕੇ ਨਾਲ ਇੱਥੇ ਗਾ ਲਿਆ ਤੇ ਦੂਸਰੇ ਤਰੀਕੇ ਨਾਲ ਕਿਵੇਂ ਗਾਣਾ ਹੈ?
ਜੋ ਜੋ ਜਪੈ ਤਿਸ ਕੀ ਗਤ ਹੋਵੈ। ਹਰ ਹਰ ਨਾਮ ਨਿਤ ਰਸਨ ਬਖਾਨੀ। ਜੋ ਜੋ ਜਪੈ ਤਿਸ ਕੀ ਗਤ ਹੋਵੈ। ਹਰ ਹਰ ਨਾਮ ਨਿਤ ਰਸਨ ਬਖਾਨੀ।
ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।